ਉਹ ਹੈਗਾ ਸਾੜਾ। ਕਿਸੇ 'ਤੇ ਜਦੋਂ ਕੋਈ ਸੜਦਾ ਹੈ ਤਾਂ ਉਹਦੇ ਫਿਰ ਨਤੀਜੇ ਕਿੱਦਾਂ ਦੇ ਨਿਕਲਦੇ ਆ। ਕਹਿੰਦੇ ਜਿਹੜਾ ਸਾੜਾ ਹੈ ਉਹ ਇਸ ਹੱਦ ਤੱਕ ਵੱਧ ਜਾਂਦਾ ਕਦੇ ਕਦੇ ਕਿ ਉਹ ਇਨਸਾਨ ਤੋਂ ਇਨਸਾਨ ਦਾ ਕਤਲ ਵੀ ਕਰਵਾ ਸਕਦਾ ਹੈ। ਮੈਂ ਪਹਿਲਾਂ ਇਹ ਗੱਲ ਸੱਚ ਨਹੀਂ ਸੀ ਮੰਨਦੀ ਹੁੰਦੀ। ਅਸੀਂ ਘਰ 'ਚ ਜਦੋਂ ਬੈਠੇ ਹੋਣਾ ਤਾਂ ਮੈਨੂੰ ਸੰਦੀਪ ਜੀ ਨੇ ਕਹਿਣਾ ਕਿ ਸਾੜਾ ਇੰਨੀ ਮਾੜੀ ਚੀਜ਼ ਹੈ ਵੀਰਪਾਲ ਕਿ ਇਹ ਬੰਦੇ ਦਾ ਕਤਲ ਤੱਕ ਕਰਵਾ ਦਿੰਦਾ ਹੈ। ਪਰ ਹੁਣ ਜਦੋਂ ਆਸੇ-ਪਾਸੇ ਸਮਾਜ 'ਚ ਇਹ ਚੀਜ਼ਾਂ ਦੇਖੀ ਦੀਆਂ ਅਤੇ ਜਦੋਂ ਨਤੀਜਾ ਕੱਢੀਦਾ ਤਾਂ ਉਹ ਐਂਡ 'ਤੇ ਇਹੀ ਨਤੀਜਾ ਨਿਕਲਦਾ ਹੈ ਕਿ ਉਹ ਫਲਾਨੇ ਨੂੰ ਉਹਦੇ ਨਾਲ ਸਾੜਾ ਹੀ ਸੀ। ਕਿਸੇ ਦੀ ਛੋਟੀ ਜਿਹੀ ਬੇਟੀ ਮਾਰਤੀ, ਦੂਜੇ ਨੂੰ ਸਾੜਾ ਸੀ ਕਿ ਮੇਰੀ ਔਲਾਦ ਨਹੀਂ ਹੈਗੀ। ਕਿਸੇ ਦੇ ਬੱਚੇ ਨੇ ਵੱਧ ਨੰਬਰ ਲੈ ਲਏ, ਉਹ ਬੱਚੇ ਨੂੰ ਕਤਲ ਕਰਵਾ ਦਿੱਤਾ ਗਿਆ। ਸਾੜਾ ਇਹ ਆਇਆ ਕਿ ਮੇਰੇ ਨੰਬਰ ਥੋੜ੍ਹੇ ਘੱਟ ਆਏ ਆ, ਉਹਨੂੰ ਚੰਗੀ ਜਗ੍ਹਾ ਸੀਟ ਮਿਲ ਜੂਗੀ। ਸੋ ਇਹ ਚੀਜ਼ ਨੂੰ ਮਤਲਬ ਅਸੀਂ ਕਿੱਦਾਂ ਖਤਮ ਕਰੀਏ? ਮੈਂ ਹਮੇਸ਼ਾ ਇਹ ਸੋਚਦੀ ਹੁੰਦੀ ਹਾਂ, ਜਦੋਂ ਵੀ ਤੁਹਾਡਾ ਮਨ ਕਿਸੇ 'ਤੇ ਸੜਦਾ ਏ, ਉਸ ਤੋਂ ਪਹਿਲਾਂ ਤੁਸੀਂ ਇੱਕ ਚੀਜ਼ ਜ਼ਰੂਰ ਸੋਚਿਆ ਕਰੋ, ਬੈਠ ਕੇ ਵਿਚਾਰਿਆ ਕਰੋ ਕਿ ਕੀ ਤੁਹਾਡੇ ਸਾੜਾ ਕਰਨ ਨਾਲ ਉਸ ਦੀ ਤਰੱਕੀ ਰੁਕ ਜੂਗੀ ਜਾਂ ਉਹ ਬੰਦਾ ਆਪਦੀ ਜੋ ਮਿਹਨਤ ਕਰ ਰਿਹਾ ਉਹ ਰੁਕ ਜੂਗਾ? ਨਹੀਂ, ਉਸ ਨੂੰ ਕੋਈ ਫਰਕ ਨਹੀਂ ਪੈਣਾ। ਹਾਂ, ਜਦੋਂ ਤੁਸੀਂ ਕਿਸੇ ਨਾਲ ਸਾੜਾ ਕਰਦੇ ਆ, ਉਹਦਾ ਨਤੀਜਾ ਇਹ ਨਿਕਲਦਾ ਕਿ ਉਹ ਸਾੜੇ ਦਾ ਅਸਰ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ, ਤੁਹਾਡੇ ਸਰੀਰ 'ਤੇ ਪੈਣਾ ਹੈ। ਕਿਉਂਕਿ ਤੁਸੀਂ ਜਦੋਂ ਕਿਸੇ ਨੂੰ ਦੇਖੀ ਦੇਖਦੇ ਆ, ਉਹਦੀ ਚੰਗੀ ਜ਼ਿੰਦਗੀ ਦੇਖਦੇ ਆ, ਤਾਂ ਤੁਸੀਂ ਉਹਨੂੰ ਦੇਖ ਕੇ ਜਦੋਂ ਸੜੀ ਭੁੱਜੀ ਜਾਂਦੇ ਆ ਤੇ ਉਸ ਦਾ ਜਿਹੜਾ ਅਸਰ ਹੈ ਉਹ ਤੁਹਾਡੇ ਮਨ ਸਰੀਰ 'ਤੇ ਜ਼ਰੂਰ ਪਊਗਾ, ਜਿਹਦੇ ਨਾਲ ਤੁਸੀਂ ਰੋਗੀ ਹੋਵੋਗੇ। ਕਿਸੇ ਨਾਲ ਸਾੜਾ ਕਰਨ ਤੋਂ ਪਹਿਲਾਂ ਦੂਜੀ ਗੱਲ ਇਹ ਸੋਚਿਆ ਕਰੋ ਕਿ ਮਨਾ ਤੂੰ ਕਿਹੜੀ ਗੱਲ।